ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਬਹੁਤ ਹੀ ਸਤਿਕਾਰਯੋਗ ਸਾਡੇ ਮੰਚ ਤੇ
ਸਾਡੇ ਅੱਜ ਦੇ ਮੰਚ ਮਹਿਮਾਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਤੇ ਸਰਦਾਰ ਕੁਸ਼ਲਦੀਪ ਸਿੰਘ ਪਿੰਕੀ ਢਿੱਲੋਂ, ਸਾਬਕਾ ਐਮਐਲਏ ਫਰੀਦਕੋਟ, ਤੇ ਸਰਦਾਰ ਨਵਦੀਪ ਸਿੰਘ ਜੀ ਬਰਾੜ ਬੱਬੂ, ਜ਼ਿਲ੍ਹਾ ਪ੍ਰਧਾਨ ਫਰੀਦਕੋਟ
ਪਿੱਛੇ ਜਿਹੜੇ ਮਿਲਦੇ ਉਹ ਪਿੱਛੇ ਹੋ।
ਪਹੁੰਚ ਚੁੱਕੇ ਨੇ। ਸਾਰੇ ਨਾਰੇ ਲਾਓ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪਾਰਟੀ ਜਿੰਦਾਬਾਦ।
ਚੁਰਾਨਵੇਂ ਤੋਂ ਇਸ ਪਾਰਟੀ ਦੇ ਵਿੱਚ ਜੁੜਿਆ ਔਰ ਅੱਜ ਤੱਕ ਮੈਂ ਦੇਖਦਾ ਰਿਹਾ, ਤੁਹਾਡੀ ਆਵਾਜ਼ ਸੁਣਦਾ ਰਿਹਾ ਯੂਥ ਤੋਂ ਲੈ ਕੇ ਅੱਜ ਤੱਕ ਕਿ ਸਾਡੇ ਲੋਕਾਂ ਨੇ ਕਹਿਣਾ ਕਿ ਸਾਡੇ ਹਲਕੇ ਦਾ ਕੈਂਡੀਡੇਟ ਹੋਣਾ ਚਾਹੀਦਾ ਹੈ। ਬੇਸ਼ੱਕ ਸਾਡੇ ਮੁਕਤਸਰ ਸਾਹਿਬ ਤੋਂ, ਚਾਹੇ ਅੰਮ੍ਰਿਤਸਰ ਸਾਹਿਬ ਤੋਂ, ਚਾਹੇ ਲੁਧਿਆਣੇ ਤੋਂ, ਚਾਹੇ ਬਠਿੰਡੇ ਤੋਂ ਸਾਨੂੰ ਕੈਂਡੀਡੇਟ ਮਿਲਦਾ ਰਿਹਾ, ਸਾਨੂੰ ਦੁੱਖ ਨਹੀਂ ਹੈ, ਕਿਉਂਕਿ ਉਹ ਵੀ ਸਾਡੇ ਭਰਾ ਸੀ, ਸਾਡੇ ਪੰਜਾਬ ਦੇ ਸੀ, ਸਾਡੇ ਗੁਆਂਢੀ ਸੀ। ਪਰ ਸਾਡੀ ਮੰਗ ਹੁੰਦੀ ਸੀ ਕਿ ਸਾਡੇ ਵਿੱਚੋਂ, ਸਾਡੇ ਹਲਕੇ ਦੇ ਵਿੱਚੋਂ ਸਾਨੂੰ ਕੈਂਡੀਡੇਟ ਮਿਲੇ। ਮੈਂ ਧੰਨਵਾਦ ਕਰਦਾ ਬਾਜਵਾ ਸਾਹਿਬ ਉਹਨਾਂ ਦਾ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਔਰ ਸਾਡੇ ਇੰਚਾਰਜ ਜੀ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪਛਾਣਿਆ, ਸਾਡੇ ਲੋਕਾਂ ਦੀ ਆਵਾਜ਼ ਨੂੰ ਸੁਣਿਆ ਔਰ ਸਾਡੀ ਹਾਈ ਕਮਾਂਡ ਸ਼੍ਰੀਮਤੀ ਸੋਨੀਆ ਗਾਂਧੀ ਜੀ, ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਤੱਕ ਪਹੁੰਚਾ ਕੇ ਸਾਨੂੰ ਆਪਣੇ ਹਲਕੇ ਦੇ ਵਿੱਚੋਂ, ਖਾਸ ਕਰਕੇ ਤੁਹਾਡੇ ਬਾਘੇ ਪੁਰਾਣੇ ਦੇ ਵਿੱਚੋਂ ਕੈਂਡੀਡੇਟ ਦਿੱਤਾ। ਇਹਨਾਂ ਨੇ ਆਪਣਾ ਫਰਜ਼ ਲਾਹ ਦਿੱਤਾ, ਹੁਣ ਸਾਡਾ ਫਰਜ਼ ਬਣਾ ਦਿੱਤਾ।
ਸਾਡੇ ਫਰੀਦਕੋਟ ਦੀ ਧੀ ਔਰ ਸਾਡੇ ਬਾਘੇ ਪੁਰਾਣੇ ਦੀ ਨੂੰਹ ਮੋਗੇ ਪੁਰਾਣੇ ਦੇ ਵਿੱਚ ਰਹਿ ਮੋਗੇ ਸ਼ਹਿਰ ਦੇ ਵਿੱਚ ਰਹਿੰਦੇ ਨੇ। ਹੁਣ ਆਪਾਂ ਦੇਖਣਾ ਇਹਨਾਂ ਨੇ ਫਰਜ਼ ਆਪਾਂ ਬਹੁਤ ਚਿਰ ਤੋਂ ਮੰਗਦੇ ਸੀ, ਪਿੱਛੇ ਤੀਹ ਚਾਲੀ ਸਾਲ ਤੋਂ। ਮੈਂ ਸਮਝਦਾ ਬਾਜਵਾ ਸਾਹਿਬ ਉਹਨਾਂ ਨੇ ਆਪਣਾ ਫਰਜ਼ ਲਾਹ ਕੇ ਆਪਣੇ ਸਿਰ ਤੇ ਚੜਾ ਦਿੱਤਾ, ਆਪਣੇ ਗਲ ਵਿੱਚ ਪਾ ਦਿੱਤਾ। ਹੁਣ ਤੁਸੀਂ ਆਪਣਾ ਲੱਕ ਬੰਨ੍ਹ ਕੇ ਉਸ ਭੈਣ ਨੂੰ ਜਿਤਾਇਓ ਜੋ ਗਰੀਬ ਹੈ, ਇੱਕ ਆਪਣੇ ਇਲਾਕੇ ਦੀ ਧੀ ਹੈ। ਇਹ ਕਿਤੇ ਵੀ ਭੁਲੇਖਾ ਨਾ ਖਾ ਜਾਇਓ ਕਿ ਜਿਹੜੇ ਲੋਕ ਆਉਂਦੇ ਆ, ਇਹਨਾਂ ਨੇ ਤੁਹਾਨੂੰ ਮਿਲਣਾ ਨਹੀਂ। ਕਿਸੇ ਨੇ ਬੰਬੇ ਬੈਠਣਾ, ਕਿਸੇ ਨੇ ਕੈਨੇਡਾ ਅਮਰੀਕਾ ਚਲ ਜਾਣਾ, ਕਿਸੇ ਨੇ ਫਿਲਮਾਂ ਬਣਾਉਣੀਆਂ, ਕਿਸੇ ਨੇ ਕਿਤੇ ਚਲੇ ਜਾਣਾ, ਤੁਹਾਨੂੰ ਮਿਲਣਾ ਨਹੀਂ, ਨਾ ਕੋਈ ਮਿਲਿਆ। ਇਹ ਇੱਕੋ ਇੱਕ ਕੁੜੀ ਹੈ ਜਿਹੜੀ ਸਾਡੇ ਵਿੱਚ ਇਹ ਪਰਿਵਾਰ ਬੈਠਾ ਰਹੂਗਾ, ਇੱਕ ਗਰੀਬ ਪਰਿਵਾਰ ਹੈ। ਮੈਂ ਬੀਬੀਆਂ ਨੂੰ ਵੀ ਕਹਿਣਾ ਚਾਹੁੰਦਾ, ਕਿਉਂਕਿ ਲੰਮਾ ਨਹੀਂ ਜਾਣਾ, ਮੇਰਾ ਬਹੁਤ ਜੀ ਕਰਦਾ ਸੀ ਬੋਲਾਂ, ਪਰ ਬਾਜਵਾ ਸਾਹਿਬ ਨੇ ਬੜੀਆਂ ਹਜੇ ਰੈਲੀਆਂ ਕਰਨੀਆਂ, ਬੜੇ ਇਕੱਠਾਂ ਨੂੰ ਸੰਬੋਧਨ ਕਰਨਾ ਹੈ। ਬੀਬੀਓ, ਤੁਹਾਡੇ ਤੇ ਇੱਕ ਐਲੀਗੇਸ਼ਨ ਲੱਗ ਜਾਂਦਾ ਮੇਰੀਆਂ ਮਾਵਾਂ ਤੇ, ਜਿਹੜੀਆਂ ਮਾਵਾਂ ਨੇ ਸਾਨੂੰ ਦੁਨੀਆ ਦਿਖਾਈ ਹੈ, ਜਿਨ੍ਹਾਂ ਮਾਵਾਂ ਨੇ ਸਾਨੂੰ ਇਸ ਦੁਨੀਆ ਤੇ ਲੈ ਕੇ ਆਂਦਾ, ਜਿਹੜੀਆਂ ਮਾਵਾਂ ਨੇ ਇਸ ਦੇਸ਼ ਤੇ ਰਾਜੇ ਪੈਦਾ ਕੀਤੇ ਆ, ਜਿਹੜੀਆਂ ਮਾਵਾਂ ਨੇ ਇਸ ਦੁਨੀਆ ਤੇ ਸਾਧੂ ਮਹਾਤਮਾ ਪੈਦਾ ਕੀਤੇ ਆ, ਗੁਰੂ ਪੀਰ ਫਕੀਰ ਪੈਦਾ ਕੀਤੇ ਆ, ਉਹਨਾਂ ਨਾਲ ਟਿੱਚਰ ਕੀਤੀ ਹੈ, ਉਸ ਟਿੱਚਰ ਦਾ ਬਦਲਾ ਤੁਸੀਂ ਲੈਣਾ ਹੈ। ਇਹਨਾਂ ਨੇ ਕਿਹਾ ਸੀ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ, ਪੰਦਰਾਂ ਲੱਖ ਤੁਹਾਡੇ ਖਾਤੇ 'ਚ ਆਊਗਾ, ਦੱਸੋ ਕਿਤੇ ਆਇਆ ਨਹੀਂ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਅਸੀਂ
ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਵੱਡਾ ਸਾਨੂੰ ਇੱਥੇ ਰੱਬ ਵਰਗੇ ਸਾਰੇ ਬਜ਼ੁਰਗਾਂ ਦੇ, ਮਾਵਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਅੱਜ ਸਿਖਾ ਦਿਓ, ਜਿਹੜੀਆਂ ਮਾਂ ਭਾਗਾਂ ਦੀਆਂ ਰਖਵਾਲੀਆਂ ਉਸ ਮਾਂ ਨੂੰ ਮੰਨਦੀਆਂ, ਮਾਤਾ ਗੁਜਰ ਕੌਰ ਨੂੰ। ਅੱਜ ਮੌਕਾ ਹੈ ਤੁਹਾਡੇ ਹੱਥ 'ਚ, ਆਪਣੀ ਭੈਣ ਨੂੰ ਜਿਤਾ ਦਿਓ ਤਾਂ ਕਿ ਆਪਣਾ ਕਰਜ਼ ਲਾਹ ਦਿਓ। ਤੁਹਾਡਾ ਕਰਜ਼ ਲਹਿ ਜਾਊਗਾ, ਦੁਨੀਆ ਤੇ ਯਾਦ ਕਰਨੀਆਂ ਕਿ ਜੇ ਕਿਸੇ ਮਾਂ ਨੇ ਟਿੱਚਰ ਕੀਤੀ ਸੀ ਤੇ ਅੱਜ ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ। ਮੈਂ ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਰੇ ਆਏ ਹੋ, ਕਿਸੇ ਦਾ ਨਾਂ ਲੈਣ ਵੱਲੋਂ ਰਹਿ ਗਿਆ ਹੋਵਾਂ, ਬੜੀ ਵੱਡੀ ਕਤਾਰ ਹੈ। ਤੁਸੀਂ ਮੈਨੂੰ ਜਾਣਦੇ, ਮੈਂ ਤੁਹਾਨੂੰ ਜਾਣਦਾ। ਬਹੁਤ ਧੰਨਵਾਦ ਕਰਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਬਹੁਤ ਵੱਡੀ ਗਿਣਤੀ ਚ ਆਉਂਦੇ ਹੋ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਬਾਜਵਾ ਸਾਹਿਬ ਦਾ ਮੈਂ ਖਾਸ ਰਿਣੀ ਹੈ ਕਿ ਇਸ ਇਲਾਕੇ ਦੇ ਵਿੱਚ ਦੋ ਵਾਰੀ ਸਾਡੇ ਬਾਘੇ ਪੁਰਾਣੇ ਦੀ ਧਰਤੀ ਤੇ ਇਹਨਾਂ ਨੇ ਦਰਸ਼ਨ ਦਿੱਤੇ ਨੇ, ਚਰਨ ਪਾਏ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਜੀਓ ਆਇਆਂ ਆਖਦਾ, ਧੰਨਵਾਦ ਕਰਦਾ, ਕਿਉਂਕਿ ਸਮਾਂ ਗਰਮੀ ਦਾ ਹੈ, ਤੁਸੀਂ ਬਹੁਤ ਲੰਮੇ ਸਮੇਂ ਤੋਂ ਬੈਠੇ ਹੋ, ਗਰਮੀ ਬਹੁਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਕਦਮ ਸਿਰ ਮੱਥੇ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸ੍ਰੀ ਰਾਹੁਲ ਗਾਂਧੀ ਜੀ, ਸ੍ਰੀ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ, ਕਾਂਗਰਸ ਪਾਰਟੀ। ਬੋਲੇ ਸੋ ਨਿਹਾਲ।
ਸੰਵਿਧਾਨ ਦੇ ਵਿੱਚ ਦਲਿਤ ਭਾਈਚਾਰੇ ਨੂੰ, ਪਛੜੀਆਂ ਸ਼੍ਰੇਣੀਆਂ ਨੂੰ ਤੇ ਘੱਟ ਗਿਣਤੀਆਂ ਨੂੰ, ਘੱਟ ਗਿਣਤੀਆਂ ਸਿੱਖ ਵੀ ਹੈ, ਮੁਸਲਮਾਨ ਵੀ ਹੈ, ਈਸਾਈ ਵੀ ਹੈ, ਜੈਨ ਵੀ ਹੈ, ਬੌਧ ਵੀ ਹੈ, ਤੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ ਉਹਨਾਂ ਨੂੰ ਜਿਹੜੀਆਂ ਰਿਜ਼ਰਵੇਸ਼ਨਾਂ ਮਿਲਦੀਆਂ, ਭਾਵੇਂ ਐਜੂਕੇਸ਼ਨਲ ਅਦਾਰਿਆਂ ਦੀ ਐਡਮਿਸ਼ਨ ਚ ਹੋਣ ਜਾਂ ਨੌਕਰੀਆਂ ਚ ਹੋਣ ਜਾਂ ਪ੍ਰਮੋਸ਼ਨਾਂ ਚ ਹੋਣ, ਇਹ ਆਰਐਸਐਸ ਦਾ ਬੜੀ ਦੇਰ ਦਾ ਮਨਸੂਬਾ ਹੈ ਕਿ ਜੇ ਸਾਨੂੰ ਚਾਰ ਸੌ ਸੀਟਾਂ ਆ ਜਾਣ, ਦੋ ਤਿਹਾਈ ਸੀਟਾਂ ਹੋਣਗੀਆਂ ਤੇ ਡਾਕਟਰ ਸਾਹਿਬ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਹਦਾ ਬਦਲਿਆ ਜਾ ਸਕਦਾ ਹੈ। ਤੇ ਜੇ ਬਦਲਣ ਦਾ ਮਤਲਬ ਹੈ ਕਿ ਸਾਰੀਆਂ ਰਿਜ਼ਰਵੇਸ਼ਨਾਂ ਕੈਂਸਲ ਕਰ ਦਿੱਤੀਆਂ ਜਾਣ। ਇੱਕ ਬੜਾ ਖਤਰਨਾਕ ਮਨਸੂਬਾ, ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਤੇ ਮੋਦੀ ਜਿਹੜਾ, ਤੁਹਾਨੂੰ ਪਤਾ ਹੈ, ਇਹਨਾਂ ਦੀ ਸਰਕਾਰ ਤੇ ਆਰਐਸਐਸ ਦੀ ਸੋਚ ਐਂਟੀ ਮਿਨੋਰਿਟੀ, ਜੋ ਕ੍ਰਿਸਚੀਅਨਸ ਨਾਲ ਇਹਨਾਂ ਮਨੀਪੁਰ ਚ ਕੀਤਾ, ਜੋ ਮੁਸਲਿਮ ਭਾਈਚਾਰੇ ਨਾਲ ਸਮੁੱਚੇ ਦੇਸ਼ 'ਚ ਹੋ ਰਿਹਾ, ਜੋ ਸਾਡੇ ਨਾਲ ਪਿਛਲੇ ਪੰਜਾਬ ਦੇ ਸਾਡੀ ਕਿਸਾਨੀ ਤੇ ਖੇਤ ਮਜ਼ਦੂਰਾਂ ਦਾ ਚਾਰ ਸਾਲ ਚ ਇਹਨਾਂ ਨੇ ਕੀਤਾ, ਇੱਕ ਸੋਚੀ ਸਮਝੀ ਬਾਈ ਜੀ ਸਾਜ਼ਿਸ਼ ਮੁਤਾਬਕ ਪੰਜਾਬ ਨੂੰ ਆਰਥਿਕ ਆ ਥੋੜਾ ਜਿਹਾ ਬਹਿ ਜਾਓ, ਬਹਿ ਜਾਓ ਯਾਰ, ਚੰਗਾ ਨਹੀਂ ਲੱਗਦਾ। ਉਹ ਬੀਬੀ ਜੀ, ਪੰਜਾਬ ਨਾਲ ਮੋਦੀ ਦਸਾਂ ਸਾਲਾਂ ਦਾ ਕਰ ਰਿਹਾ, ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਗਲਤਫਹਿਮੀ ਦਾ ਸ਼ਿਕਾਰ ਨਾ ਰਹੋ। ਜੇ ਕਿਸਾਨਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ, ਸੱਤ ਸੌ ਤੋਂ ਵੱਧ ਕਿਸਾਨ ਸਾਡਾ ਸ਼ਹੀਦ ਹੋਇਆ ਦਿੱਲੀ ਦੇ ਬਾਰਡਰਾਂ ਤੇ, ਜੇ ਇੱਕ ਸਾਡੇ ਨੌਜਵਾਨ ਬੱਚੇ ਨੂੰ ਗੋਲੀ ਮਾਰ ਕੇ ਹਰਿਆਣੇ ਦੇ ਬਾਰਡਰ ਤੇ ਮਾਰਿਆ ਗਿਆ, ਜੇ ਚਾਰ ਸੌ ਤੋਂ ਵੱਧ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਫੱਟੜ ਕੀਤਾ ਗਿਆ, ਇੱਕ ਮਨਸੂਬੇ ਦੇ ਤਹਿਤ ਹੋਇਆ। ਜਿਹੜਾ ਸਾਡਾ ਮੁੱਖ ਮੰਤਰੀ ਹੈ ਪੰਜਾਬ ਦਾ, ਜਿਹਨੂੰ ਇਹ ਕੰਮ ਰੋਕਣਾ ਚਾਹੀਦਾ ਸੀ, ਉਹ ਸਿੱਧੇ ਤੌਰ ਬੀਜੇਪੀ ਦਾ ਏਜੰਟ ਬਣ ਚੁੱਕਿਆ। ਮੇਰੀ ਗੱਲ ਚੰਗੀ ਤਰ੍ਹਾਂ ਸਮਝੋ, ਭਗਵੰਤ ਮਾਨ ਬੀਜੇਪੀ ਦਾ ਏਜੰਟ ਹੈ। ਜੋ ਕੁਝ ਸਾਡੇ ਨਾਲ ਹੋ ਰਿਹਾ, ਇਹ ਬਿਲਕੁਲ ਮਿਲੀ ਭੁਗਤ ਨਾਲ ਹੋ ਰਿਹਾ। ਭਗਵੰਤ ਮਾਨ ਨੂੰ ਇਹ ਗੱਲ ਕਹੀ ਗਈ ਸੀ ਕਿ ਕਿਸਾਨ ਯੂਨੀਅਨ ਜਿਹੜੀ ਦਿੱਲੀ ਵੱਲ ਮਾਰਚ ਕਰਨਾ ਚਾਹੁੰਦੀਆਂ ਨੇ, ਕੂਚ ਕਰਨਾ ਚਾਹੁੰਦੀਆਂ, ਉਹਨਾਂ ਨੂੰ ਪੰਜਾਬ 'ਚ ਰੋਕ। ਉਹਨੇ ਕਿਹਾ ਜੀ ਮੇਰੇ ਵੱਸ ਦੀ ਕਹਾਣੀ ਨਹੀਂ ਇਹਨਾਂ ਨੂੰ ਰੋਕਣਾ, ਮੇਰੇ ਕੋਲ ਇੰਨਾ ਪ੍ਰਬੰਧ ਹੈ ਨਹੀਂ। ਉਹਨੇ ਕਿਹਾ ਫਿਰ ਇੱਕ ਕੰਮ, ਗੱਲ ਸੁਣ ਲੈ ਚੰਗੀ ਤਰ੍ਹਾਂ, ਹਰਿਆਣੇ ਵਿੱਚ ਅਸੀਂ ਤਿੰਨ ਤਿੰਨ ਇੰਚ ਦੇ ਕਿੱਲ ਲਾਏ ਨੇ, ਸੀਮਟ ਦੇ ਅਸੀਂ ਬੈਰੀਕੇਡਿੰਗ ਕਰ ਦਿੱਤੀ, ਕੰਧਾਂ ਕੱਢਤੀਆਂ, ਇੱਕ ਇੰਚ ਵੀ ਹਰਿਆਣੇ ਵਿੱਚ ਇਹਨਾਂ ਨੂੰ ਆਉਣ ਨਹੀਂ ਅਸੀਂ ਦੇਣਾ। ਤੇ ਇੱਕ ਕੰਮ ਕਰੀ, ਆਪਣੀ ਪੁਲਿਸ ਫੋਰਸ ਨੂੰ ਮੀਲ ਬਾਹਰ ਰੱਖੀ ਪਿੱਛੇ, ਇੱਕ ਮੀਲ ਪਿੱਛੇ, ਤੇ ਅਸੀਂ ਜਾਣੀਏ ਤੇ ਪੰਜਾਬ ਦਾ ਖੇਤ ਮਜ਼ਦੂਰ ਤੇ ਪੰਜਾਬ ਦਾ ਕਿਸਾਨ ਜਾਣੇ। ਸਾਡੇ ਜਿਹੜੇ ਕਿਸਾਨ ਭਰਾ ਤੇ ਖੇਤ ਮਜ਼ਦੂਰ ਸੀ, ਇਹ ਗਿੱਝੇ ਸੀ ਕਾਂਗਰਸ ਦੀ ਸਰਕਾਰ ਦਾ ਕੰਮ 'ਚ।
ਅਸੀਂ ਤੇ ਤੁਹਾਨੂੰ ਪਤਾ ਪੂਰੀ ਹਿਫਾਜ਼ਤ ਦੇ ਨਾਲ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦਾ ਬਾਰਡਰ ਵੀ ਟਪਾਇਆ ਤੇ ਹਰਿਆਣੇ ਦਾ ਵੀ ਟਪਾਇਆ ਤੇ ਦਿੱਲੀ ਪਹੁੰਚਾਇਆ। ਜੋ ਦੱਸੋ ਸਹੀ ਹੈ ਕਿ ਨਹੀਂ ਜੀ? ਕਿਸੇ ਇੱਕ ਨੂੰ, ਕਿਸੇ ਇੱਕ ਮੇਰੇ ਵੀਰ ਨੂੰ ਕੋਈ ਲਾਠੀ ਤੱਕ ਵੀ ਵੱਜੀ ਹੋਵੇ, ਬਾਂਹ ਖੜੀ ਕਰਕੇ ਦੱਸੋ। ਇਹਨਾਂ ਨੇ ਬਾਰਡਰ ਤੇ ਇੱਕ ਨੌਜਵਾਨ ਬੱਚਾ ਸਾਡਾ ਸ਼ੁਭਕਰਨ ਸਿੰਘ ਉਹਦਾ ਨਾਮ, ਮਾਨਸੇ ਜ਼ਿਲ੍ਹੇ ਦਾ, ਉਹਦੇ ਪਿਛਲੇ ਪਾਸਿਓਂ ਸਿਰ ਦੇ ਵਿੱਚ ਗੋਲੀ ਵੱਜੀ। ਜਿਹੜੇ ਫੱਟੜ ਹੋਏ ਨੇ ਕਿਸਾਨ, ਸਾਰਿਆਂ ਨੂੰ ਦਨਾਲੀ ਦੇ ਛਰੇ ਵੱਜੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਥੋੜਾ ਜਿਹਾ ਸਾਰੇ ਉਹ ਸਾਰਾ ਕੁਝ ਪੰਜਾਬ ਦੀ ਜ਼ਮੀਨ 'ਚ ਹਰਿਆਣੇ ਦੀ ਪੁਲਿਸ ਨੇ ਤੇ ਉਹਨਾਂ ਦੇ ਚਿੱਟੇ ਕੱਪੜੀ ਲੋਕਾਂ ਨੇ। ਤੁਹਾਡੇ ਇਹਨਾਂ ਜ਼ਿਲ੍ਹਿਆਂ ਦਾ ਇੱਕ ਨੌਜਵਾਨ ਕਿਸਾਨ ਹੈ ਪ੍ਰੀਤਪਾਲ ਸਿੰਘ, ਉਹਦਾ ਨਾਂ ਹੈ ਪ੍ਰੀਤਪਾਲ। ਉਹਨੂੰ ਬੋਰੇ ਵਿੱਚ ਲੱਦ ਕੇ, ਉਹਦੀਆਂ ਲੱਤਾਂ ਤੋੜ ਕੇ, ਉਹਦੀਆਂ ਬਾਹਾਂ ਤੋੜ ਕੇ, ਉਹਦੇ ਗੋਡੇ ਤੋੜ ਕੇ ਉਹਨੂੰ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚੋਂ ਹਾਈ ਕੋਰਟ ਦੇ ਆਰਡਰਾਂ ਨਾਲ ਫਿਰ ਕਿਸਾਨਾਂ ਤੇ ਬਹਿਸ ਨਹੀਂ ਸੀ ਹੁੰਦੇ ਰਹੇ। ਅਸੀਂ ਇੱਕ ਮਹੀਨਾ ਦੋਨੋਂ ਹਾਊਸਸ ਲੋਕ ਸਭਾ ਤੇ ਰਾਜ ਸਭਾ ਚੱਲਣ ਨਹੀਂ ਸੀ ਦਿੱਤੇ। ਜਦੋਂ ਤਕਰੀਬਨ ਪੱਚੀ ਛੱਬੀ ਦਿਨ ਗੁਜ਼ਰ ਗਏ, ਸਾਡਾ ਵੀ ਜਿਹੜਾ ਸੀ, ਜਿਹੜਾ ਜਿਸ ਤਰ੍ਹਾਂ ਕਹੀਦਾ, ਅਸੀਂ ਵੀ ਥੋੜਾ ਮੋਟਾ ਆਪੇ ਚੋਂ ਬਾਹਰ ਹੋਏ, ਤੇ ਤੁਹਾਡੇ ਦਾਸ ਨੇ ਰਾਜ ਸਭਾ ਦਾ ਜਿਹੜਾ ਮੇਜ਼ ਹੈ, ਸੈਂਟਰ ਦਾ ਮੇਜ਼, ਉਹਦੇ ਤੇ ਚੜ੍ਹ ਕੇ ਜਿਹੜੀ ਰੂਲਸ ਬੁੱਕ ਹੈ ਉਹ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਮਾਰੀ ਸੀ। ਤੁਸੀਂ ਸਾਰਿਆਂ ਨੇ ਵੇਖਿਆ, ਤੁਸੀਂ ਵੇਖਿਆ ਕਿ ਨਹੀਂ? ਉਸ ਤੋਂ ਬਾਅਦ ਨਰਿੰਦਰ ਮੋਦੀ ਹਾਊਸ ਵਿੱਚ ਸੀ। ਸਾਡੀ ਪਾਰਟੀ ਨੇ ਤੁਹਾਡੇ ਦਾਸ ਨੂੰ ਮੌਕਾ ਦਿੱਤਾ ਕਿ ਬਾਜਵਾ ਸਾਹਿਬ, ਇਸ ਡਿਬੇਟ ਦਾ ਜਿਹੜਾ ਕਿਸਾਨਾਂ ਦੇ ਖਿਲਾਫ ਜਿਹੜੀ ਇਹ ਜਿਹੜੇ ਬਿੱਲ ਲੈ ਕੇ ਆਂਦੇ, ਇਸ ਡਿਬੇਟ ਦੀ ਸ਼ੁਰੂਆਤ ਤੁਸੀਂ ਕਰਨੀ ਆਪੋਜੀਸ਼ਨ ਵਾਲੇ। ਮੈਂ ਸ਼ੁਰੂ 'ਚ ਹੀ ਨਰਿੰਦਰ ਮੋਦੀ ਨੂੰ ਕਿਹਾ, ਮੋਦੀ ਸਾਹਿਬ, ਇਹ ਜਿਹੜੇ ਕਾਨੂੰਨ ਤੂੰ ਲੈ ਕੇ ਆਏ ਆ, ਇਹ ਮੌਤ ਦੇ ਵਾਰੰਟ ਨੇ ਹਿੰਦੁਸਤਾਨ ਦੀ ਕਿਸਾਨੀ। ਤੁਸੀਂ ਮੈਨੂੰ ਸੁਣਿਆ ਹੋਣਾ, ਇਹ ਮੈਂ ਗੱਲ ਕਹੀ ਹੈ, ਮੌਤ ਦੇ ਵਾਰੰਟ ਨੇ। ਜੇ ਤੂੰ ਸਮਝਦਾ ਕਿ ਅਸੀਂ ਇਹਨਾਂ ਤੇ ਦਸਤਖਤ ਕਰਾਂਗੇ ਕਿਸਾਨਾਂ ਦੇ ਮੁੰਡੇ ਹੋ ਕੇ, ਬਿਲਕੁਲ ਇਹ ਭੁੱਲ ਜਾ। ਨਾ ਪੰਜਾਬ ਦੇ ਲੋਕ ਕਦੀ ਲਿਫੇ ਨੇ, ਨਾ ਲਿਫਣਗੇ। ਜੇ ਸਿਕੰਦਰ ਆਜ਼ਮ ਦਾ ਰੱਥ ਰੋਕਿਆ ਸੀ, ਉਹ ਵੀ ਪੰਜਾਬੀਆਂ ਨੇ ਰੋਕਿਆ ਸੀ, ਤੇ ਮੋਦੀ ਸਾਹਿਬ ਜੇ ਤੁਹਾਡਾ ਰੱਥ ਰੋਕਣਗੇ ਤੇ ਫਿਰ ਪੰਜਾਬੀ ਰੋਕਣਗੇ। ਉਹ ਗੱਲ ਸੱਚ ਨਿਕਲੀ, ਉਹ ਸੱਚ ਹੋਈ। ਜਦੋਂ ਸਿੰਘਾਂ ਦਾ ਆਪਸ ਵਿੱਚ ਭੇੜ ਹੋ ਗਿਆ, ਆਪਸ ਦੇ ਵਿੱਚ ਸਿੰਘ ਅੜ ਗਏ, ਤੇ ਅਖੀਰ ਨਰਿੰਦਰ ਮੋਦੀ ਨੂੰ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਤੇ ਪੰਜਾਬ ਦੀ ਤੇ ਕਿਸਾਨੀ ਜਿਹੜੀ ਰਾਜਸਥਾਨ ਦੀ ਹੈ, ਹਰਿਆਣੇ ਦੀ ਹੈ, ਦਿੱਲੀ ਦੀ ਹੈ, ਵੈਸਟਰਨ ਯੂਪੀ ਦੀ, ਉਹਨਾਂ ਨੂੰ ਵੱਡੇ ਪੈਮਾਨੇ ਤੇ ਉੱਥੇ ਜਿਹੜੀ ਹੈ ਸਾਨੂੰ ਉਹਦੇ ਵਿੱਚ ਬਹੁਤ ਵੱਡੀ ਇੱਕ ਤਾਕਤ ਮਿਲੀ, ਕਾਮਯਾਬੀ। ਹੁਣ ਮੇਰੇ ਵੀਰੋ, ਇਸ ਤਰ੍ਹਾਂ ਆ ਤੁਸੀਂ ਸੁਣਿਆ ਹੋਵੇਗਾ, ਤੁਹਾਡਾ ਐਮਪੀ ਹੈ ਹੰਸਰਾਜ ਹੰਸ, ਇੱਕ ਐਮਪੀ ਭਾਜਪਾ ਦਾ ਕੈਂਡੀਡੇਟ ਲੜਨ ਆਇਆ ਇਲੈਕਸ਼ਨ, ਉਹਦਾ ਕੱਲ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਜਿਹੜੇ ਕਿਸਾਨ ਮੈਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਦੋ ਤਰੀਕ ਟੱਪ ਲਿਆਂ ਤੋਂ ਸਾਰੀਆਂ ਦੀਆਂ ਫੋਟੋਆਂ ਮੇਰੇ ਕੋਲ ਨੇ, ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਵਾਂਗੇ ਦੋ। ਇਹਦਾ ਬਿਆਨ ਸੁਣਿਆ ਕਿ ਨਹੀਂ ਜੀ? ਜਿੰਨਾ ਸੁਣਿਆ ਹੱਥ ਖੜੇ ਕਰੋ, ਥੋੜਾ ਪਤਾ ਲੱਗਾ। ਤੇ ਮੈਂ ਤੁਹਾਨੂੰ ਪੇਸ਼ਕਸ਼ ਕਰਨੀ ਹੈ, ਇਹ ਦੋ ਨੂੰ ਆਪਾਂ ਨੂੰ ਜੋ ਬੰਦੇ ਦੇ ਪੁੱਤਰ ਬਣਾਉਣਗੇ, ਆਪਾਂ ਪਹਿਲੀ ਨੂੰ ਇਹਨੂੰ ਹੀ ਬਣਾ ਦਈਏ। ਆਪਾਂ ਪਹਿਲੀ ਨੂੰ ਇਹਨੂੰ ਬੰਦੇ ਦਾ ਪੁੱਤਰ ਬਣਾਈਏ ਤੇ ਇਹਨਾਂ ਦੀ ਸਹਿਯੋਗੀ ਜਮਾਤ ਅਕਾਲੀ ਦਲ ਨੂੰ ਵੀ ਗਲਤੀ ਨਾਲ ਵੋਟ ਨਾ ਪਾਇਓ। ਮੇਰੇ ਵੀਰੋ, ਜਦੋਂ ਇਹ ਕਾਲੇ ਕਾਨੂੰਨ ਪਾਸ ਹੋਏ, ਜਿਸ ਕੈਬਨਿਟ ਚ ਪਾਸ ਹੋਏ, ਉੱਥੇ ਸਰਦਾਰਨੀ ਹਰਸਿਮਰਤ ਕੌਰ ਬਾਦਲ ਜੀ ਖੁਦ ਉਸ
ਕਾਂਗਰਸ ਪਾਰਟੀ ਦੇ ਨਾਰੇ ਲਾਓ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਕਿਉਂਕਿ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਸੀ, ਤੋਂ ਸਾਰੇ ਸਤਿਕਾਰਯੋਗ ਵੀਰਾਂ ਤੋਂ ਮੈਂ ਦਰਜਾ ਬਦਰਜਾ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਇੱਥੇ ਸਾਡੇ ਰੈਲੀ ਦੇ ਵਿੱਚ ਆਉਣ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਅਤੀ ਧੰਨਵਾਦੀ ਹਾਂ ਬਾਜਵਾ ਸਾਹਿਬ ਦਾ, ਜਿਨ੍ਹਾਂ ਨੇ ਆਪਦੇ ਸਾਰੇ ਰੁਝੇਵਿਆਂ ਦੇ ਵਿੱਚੋਂ ਸਾਡੇ ਹਲਕਾ ਬਾਘਾ ਪੁਰਾਣਾ ਲਈ ਟਾਈਮ ਕੱਢ ਕੇ ਸਾਨੂੰ ਧੰਨਵਾਦੀ ਬਣਾਇਆ। ਸੋ ਮੈਂ ਜ਼ਿਆਦਾ ਕੁਝ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।